ਕਿਸਾਨ ਸੰਗਰਸ਼ ਕਮੇਟੀ ਕੋਟ ਬੁੱਢਾ ਵੱਲੋਂ ਜੋ ਕਿ ਸਾਡੇ ਨਾਲ ਇਹ ਸਰਕਾਰਾਂ ਮੋਦੀ ਸਰਕਾਰ ਸੈਂਟਰ ਦੀ ਸਰਕਾਰ ਕੇਂਦਰ ਸਰਕਾਰ ਅਤੇ ਪੰਜਾਬ ਦੀ ਸਰਕਾਰ ਆ ਜਿਹੜਾ ਮੁਸਲਮਾਨ ਸਾਨੂੰ ਵੱਜਾ ਭਗਵੰਤ ਮਾਨ ਮੁੱਖ ਮੰਤਰੀ ਇਹਨਾਂ ਨੇ ਸਾਡੇ ਨਾਲ ਹੱਥ ਕੀਤੀ ਹੈ ਕਿਉਂਕਿ ਕਿਸਾਨਾਂ ਦਾ ਇਹਨਾਂ ਨੇ ਮਜ਼ਦੂਰਾਂ ਦਾ ਵੇੜਾ ਹੀ ਗਰਖ ਕਰਤਾ ਕਿਉਂਕਿ ਜਿਤਨਾ ਇਸ ਝੋਨੇ ਦੇ ਵਿੱਚ ਸਾਡੀਆਂ ਕਿਸੀਆਂ ਕਰਾਈਆਂ ਜੱਟਾਂ ਦੀਆਂ ਕਿਸਾਨਾਂ ਦੀਆਂ ਅਤੇ ਮਜ਼ਦੂਰਾਂ ਦੀਆਂ ਕਿਉਂਕਿ ਪਹਿਲਾਂ ਆਖਿਆ ਕਿ ਸੁੱਕਾ ਝੋਨਾ ਲਿਆਓ ਜੇ ਅਸੀਂ ਸੁੱਕਾ ਝੋਨਾ 13 ਮੋਚਰਾ 14 ਮੋਚਰਾ ਲਿਆਂਦਾ ਤਾਂ ਉਹਨੂੰ ਵੀ ਕਾਟੇ ਨਾ 1.5 150 ਰੁਪਇਆ ਪਰਟਾਂ ਨੂੰ ਲਾਇਆ ਵਾ ਇੱਕ ਬੰਨੇ ਸਾਡਾ ਝੋਨਾ 4-4 ਕਵੰਟਲ ਕੱਢ ਗਿਆ ਇੱਕ ਬੰਨੇ ਨਾ 1.5 150 ਰੁਪਇਆ ਕਾਟ ਲਾਇਆ ਵਾ ਤੇ ਜ਼ਿਮੀਂਦਾਰ ਕਿਸਾਨ ਜਿਹੜਾ ਅੱਗੇ ਮਰਿਆ ਪਿਆ ਏ ਬਾਕੀ ਰਹਿਂਦੀ ਗੱਲ ਜਿਹੜਾ ਪ੍ਰਾਈਸ ਦਾ ਨਾ ਬਹਾਨਾ ਬਣਾਇਆ ਅਰਕੀ ਅਸੀਂ ਪ੍ਰਾਈ ਨਹੀਂ ਕੀ ਸਾੜੀ ਅੱਗ ਨਹੀਂ ਕੀ ਲਾਈ ਤਰ ਕੀ ਕਣਕ ਕਿਸੇ ਦੀ ਵੀ ਨਹੀਂ ਗਈ ਭਾਈ ਕਣਕ ਉੱਗੀ ਨਹੀਂ ਕੀ ਕਿਸੇ ਦੀ ਜੇ ਕਿਸੇ ਦੀ ਉੱਗੀ ਆ ਤੇ ਉਹ ਸੰਢੀ ਖਾਈ ਜਾਂਦੀ ਆ ਕਿਸਾਨ ਦਾ ਇਹਨਾਂ ਨੇ ਪਠਾਈ ਬਾਕੇ ਰਸਤਾ ਹੈ ਕਿਸਾਨ ਦੇ ਪੰਦੇ ਕੱਖ ਨਹੀਂ ਗਾ ਕਿਉਂਕਿ ਅਸੀਂ ਤਾਂ ਹੀ ਖੁਦ ਕਲੀਆਂ ਕਰਨੋਂ ਕਿਸਾਨ ਬੈਠਾ ਹੈ ਕਿ ਸਾਡੇ ਪੰਦੇ ਕਾਸ਼ ਨਹੀਂ ਗਾ ਬਾਕੀ ਨਹੀਂ ਦੀ ਖਾਨ ਦਾ ਸਾਡਾ ਜਰਨਲ ਤਾਂ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਹਿੰਦਾ ਤੜਕਾ ਆਗੂ ਸਾਡਾ ਇੱਕੋ ਇੱਕ ਹੀਰਾ ਸਾਡਾ ਸਿੱਖ ਕੌਮ ਦਾ ਓ ਅੱਜ 18 ਦਿਨ ਹੋ ਗਿਆ ਮਰਨ ਵਰਤ ਤੇ ਬੈਠਾ ਵਾ ਕਿਸੇ ਸਰਕਾਰ ਦੇ ਸਿਰ ਤੇ ਜੋ ਨਹੀਂ ਸਰਕੀ ਨਾ ਕੇਂਦਰ ਸਰਕਾਰ ਦੇ ਮੋਦੀ ਦੇ ਨਾ ਇੰਤਖਾਦ ਦੇ ਨਾ ਭਗਵੰਤ ਮਾਨ ਦੇ ਪੰਜਾਬ ਦੀ ਸਰਕਾਰ ਦੇ ਕਿਉਂਕਿ ਅੱਜ 18 ਦਿਨ ਭੁਖਾ ਤੇ ਆਇਆ ਮਰਨ ਵਰਤ ਤੇ ਬੈਠਾ ਵਾ ਇੱਕ ਉਹਦੀ ਉਮਰ 85 ਸਾਲ ਹੋ ਗਏ ਆ ਬਜ਼ੁਰਗ ਆ ਕਿਉਂਕਿ ਉਹਦਾ ਛੋਟਾ ਜਿਹਾ ਪੁੱਤਰਾ ਜਾ ਕੇ ਲਾਗੇ ਤਰਲੇ ਲੈਂਦਾ ਏ ਕਿ ਮੇਰੇ ਦਾਦੇ ਨੇ ਵchna ਨਹੀਂ ਗਾ ਕਿਉਂਕਿ ਜਿਹੜਾ ਅੱਜ ਅੰਨ ਨਹੀਂ ਖਾ ਰਿਹਾ 18 ਦਿਨ ਤੋਂ ਕਿੰਨੇ ਕ ਦਿਨ ਉਹ ਕੱਢੂਗਾ ਪਰ ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵਧੇਕੀ ਕੀਤੀ ਆ ਜੋ ਕਿ 13 ਫਰਵਰੀ ਤੋਂ ਖਨੋਰੀ ਬਾਰਡਰ ਸੰਭੂ ਬਾਰਡਰ ਡੱਬ ਵਾਲੀ ਬਾਰਡਰ ਤੇ ਅਸੀਂ ਮੋਰਚੇ ਲਾ ਕੇ ਬੈਠੇ 13 ਫਰਵਰੀ ਨੂੰ ਸਾਡੇ ਸਿਰ 'ਤੇ ਡਾਂਗਾ ਅਤੇ ਸਾਡੇ ਤੇ ਧੂਏ ਵਾਲੇ ਬੰਬ ਅਤੇ ਗੋਲੀਆਂ ਮਾਰ ਮਾਰ ਕੇ ਸਾਡਾ ਜਿਹੜਾ ਸੱਭਕਰਨ ਸਿੰਘ ਉਹ ਸ਼ਹੀਦ ਕੀਤਾ ਨੌਜਵਾਨ ਅਤੇ ਅਨੇਕਾਂ ਸੈਂਕੜਿਆਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਅੰਦਰ ਕੈਦ ਕੀਤਾ ਵਾ ਬੋਰੀਆਂ 'ਚ ਪਾ ਪਾ ਚੁੱਕੇ ਲੈ ਗਏ ਸੋ ਉਸ ਦਿਨ ਤੋਂ ਮਾਰਚੇ ਲੱਗੇ ਆ ਕਿਸੇ ਵੀ ਸਰਕਾਰ ਨੇ ਸਾਡੀ ਹਾਂ ਨਹੀਂ ਭਰੀ ਨਾ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਕਿਉਂਕਿ ਕਿਸਾਨ ਦਾ ਵਾਲੀ ਕੋਈ ਨਹੀਂਗਾ ਜਿਹੜੀ ਵੀ ਸਰਕਾਰ ਆ ਜਾਂਦੀ ਆ ਉਹ ਵੀ ਕਿਸਾਨ ਦੇ ਉਲਟ ਆ ਕਿਉਂਕਿ ਪਹਿਲਾਂ ਸਾਰੀਆਂ ਬਰਕਾਲੀ ਰਹੇ ਆ ਕਾਲੀਆਂ ਸਾਨੂੰ ਕੁਝ ਨਹੀਂ ਦਿੱਤਾ ਜੇ ਐਰਕੀਆਂ ਹੀ ਬਦਲਾ ਕੀਤਾ ਸੀ ਬਦਲਾ ਲਿਆਂਦਾ ਸੀ ਐਸਾ ਇਹਨਾਂ ਬਦਲਾਅ ਦਿੱਤਾ ਹੈ ਕਿਉਂਕਿ ਮਣਾ ਮੂੰਹ ਚਿੱਟਾ ਜਿਹੜਾ ਇਹ ਪਿੰਡਾਂ 'ਚ ਵਿਖਣ ਦਿਆ ਵਾ ਇਹਨਾਂ ਕਿਹਾ ਸੀ ਚਿੱਟਾ ਬੰਦ ਕਰਦਾਂਗੇ ਘਰ ਘਰ ਦੇ ਵਿੱਚ ਚਿੱਟਾ ਹੋ ਗਿਆ ਹੈ ਘਰ ਘਰ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਚਿੱਟੇ ਦੇ ਟੀਕੇ ਲਾ ਲਾ ਕੇ ਤੇ ਮਰ ਰਹੇ ਆ ਜਿੱਥੇ ਮਰਜ਼ੀ ਕਮਟ ਵਾਲਾ ਨਾ ਚਿੱਟਾ ਨਿਕਲਣ ਦਿਆ ਵਾ ਕਿਸੇ ਨੂੰ ਨੇ ਫੜਦਾ ਨਹੀਂ ਗੇ ਜੇ ਕੋਈ ਬਾਤ ਚੁੱਕਦਾ ਹੈ ਕਿ ਕਿਤੇ ਬਦਲੇ ਜਾਂ ਕਿਸੇ ਸਿੱਖੀ ਬਦਲੇ ਜਾਂ ਕਿਸਾਨਾਂ ਦੀ ਉਹਨਾਂ ਨੇ ਫੜ ਕੇ ਅੰਦਰ ਕਰ ਦਿੰਦੇ ਕੋਈ ਨਿਆ ਨਹੀਂ ਸਾਨੂੰ ਮਿਲਦਾ ਕੋਈ ਨਿਆਵਾਂ ਵਾਲੀ ਗੱਲ ਨਹੀਂ ਜਿੰਨੀਆਂ ਸਾਡੇ ਤੋਂ ਮੰਗਾ ਇਹਨਾਂ ਮੰਨੀਆਂ ਸੀ ਮੋਦੀ ਸਰਕਾਰ ਨੇ ਉਹ ਪੂਰੀਆਂ ਨਹੀਂ ਗੀਆਂ ਕੀਤੀਆਂ ਅਤੇ ਉਹ ਮੰਗਾਂ ਤਿਉਹਂ ਦੀਆਂ ਤਿਉਹਾਂ ਨਾ ਸਾਨੂੰ ਐਮਐਸਬੀ ਮਿਲਦੀ ਆ ਨਾ ਸਾਨੂੰ ਰੇਟ ਮਿਲਦੇ ਆ ਨਾ ਸਾਡੇ ਬਿਜਲੀ ਦੇ ਹੋਏ ਆ ਕਾਰਜ ਨਾ ਸਾਨੂੰ ਆ ਪ੍ਰਾੜੀ ਦਾ ਜਿਹੜਾ ਕੀਤਾ ਸੀਗਾ ਉਹ ਪ੍ਰਾੜੀ ਅਸੀਂ ਸਾੜੀ ਨਹੀਂ ਕੀਤੀ ਸਾਡੀਆਂ ਕਣਕਾਂ ਨੇਰ ਕੇ ਸਭ ਕਣਕਾਂ ਵੇਖੋ ਆ ਪੈਈਆਂ ਜਿਹੜੀਆਂ ਰੜੀਆਂ ਪਈਆਂ ਵਾ ਕਿਤੇ ਵੀ ਕਣਕ ਨਹੀਂ ਗਈ ਹੈਗੀ ਜਿਹੜਾ ਕੋਈ ਮਾੜੀ ਮੋਟੀ ਉੱਗੀ ਆ ਉਹ ਸੁੰਡੀ ਖਾ ਰਹੀ ਆ ਸੋ ਇਹਨਾਂ ਸਰਕਾਰਾਂ ਦਾ ਮੋਦੀ ਸਰਕਾਰ ਦਾ ਮੋਦੀ ਦਾ ਅਤੇ ਭਗਵੰਤ ਮਾਨ ਦਾ ਹੀਆ ਪਤਲਾ ਬਣਾ ਕੇ ਸਾਧ ਰਹੇ ਆ ਅਤੇ ਅੱਜ ਰਾਤ ਨੂੰ ਸਾਰੇ ਅਸੀਂ ਭੁਖੜ ਧਾਲਦੇ ਆ ਸਾਰਿਆਂ ਨੇ ਭੁਖੜ ਧਾਲ ਕੀਤੀ ਆ ਕਿਸੇ ਨੇ ਰੋਟੀ ਨਹੀਂ ਖਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪ੍ਰਧਾਨ ਜੀ ਸਭ ਤੋਂ ਪਹਿਲਾਂ ਨਗਰ ਬਠੇਪਣੀ ਦੀ ਸੰਗਤ ਵੱਲੋਂ ਅੱਜ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਪਤਲਾ ਫੂਕਿਆ ਜਾ ਰਿਹਾ ਹੈ ਜੋ ਕਿ 13 ਫਰਵਰੀ ਦਾ ਹੈ ਕਿ ਅੱਜ ਤੱਕ 10 ਮਹੀਨੇ ਹੋ ਗਏ ਆ ਕੋਈ ਸੈਂਟਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕਿਸਾਨ ਭਰਾਵਾਂ ਦੀ ਕਦੇ ਦੀ ਬਾਹ ਨਹੀਂ ਫੜੀ ਜੋ ਕਿ ਜਗਜੀਤ ਸਿੰਘ ਜੀ ਗੱਲਿਆੜ ਅੱਜ 18ਵੇਂ ਦਿਨ ਚ ਮਰਨ ਬਰਤਰ ਤੇ ਬੈਠਿਆ ਕਿਸੇ ਆਗੂ ਦਾ ਨੇ ਕਿਸੇ ਸਰਕਾਰ ਨੇ ਕਿਸੇ ਨੁਮਾਇਦੇ ਨੇ ਪਤਾ ਨਹੀਂ ਲਿਆ ਕਿ ਆਗੇ ਜਿਦਾਂ ਭਗਵੰਤ ਮਾਨ ਜਦੋਂ ਇਲੈਕਸ਼ਨ ਤੋਂ ਪਹਿਲਾਂ ਡਾਨਾ ਮਾਰਦਾ ਚੀਕਾਂ ਮਾਰਦਾ ਵੀ ਮੇਰੀ ਸਰਕਾਰ ਬਣਾ ਦੋ ਪੰਜਾਬ ਚ ਕਿਤੇ ਧਰਨਾ ਨਹੀਂ ਲੱਗਣ ਦਵਾਂਗੇ ਉਹਦੇ ਪਿੰਡ ਜਾ ਕੇ ਸੰਗਰੂਰ ਹਲਕੇ ਦੇ ਜਾ ਕੇ ਵੇਖ ਲੋ ਉਹਦੇ ਸੰਗਰੂਰ ਹਲਕੇ ਦੇ ਪਿੰਡ ਦੇ ਘਰੇ ਘਰੇ ਚਾਰੇ ਪਾਸੇ ਧਰਨੇ ਲੱਗੇ ਆ ਕਿਸੇ ਕਿਸਾਨ ਭਰਾ ਨੂੰ ਕਿਸੇ ਨੂੰ ਜਿਦਾਂ ਆਂਦਾ ਵੀ ਮੈਂ ਪਰ ਵਾਲੀ ਨਾ ਛੜੋ 2500 ਦਊਗਾ ਛੁੰਡੀ ਪੈਣੀ ਸ਼ੁਰੂ ਹੋ ਗਈ ਕਿਸਾਨ ਦੇ ਮਰ ਰਹੇ ਆ ਇਹਦੇ ਸਬੰਧ ਦੇ ਵਿੱਚ ਅੱਜ ਸਾਨੂੰ ਸਾਡੇ ਕਿਸਾਨ ਸੰਘਰਸ਼ ਕਮੇਟੀ ਕੋਟ ਵੱਡਾ ਨੂੰ ਮੈਸੇਜ ਆਇਆ ਵੀ ਪਿੰਡ ਅੱਜ ਮੋਦੀ ਸਰਕਾਰ ਦਾ ਪੁਤਲਾ ਤੇ ਪੰਜਾਬ ਸਰਕਾਰ ਦਾ ਪੁਤਲਾ ਥਾੜਿਆ ਜਾਵੇ ਉਹਦੇ ਸਬੰਧ ਵਿੱਚ ਸਰ ਨਗਰ ਪੱਠੇ ਪਣੀ ਇਕੱਠਾ ਹੋ ਕੇ ਅੱਜ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਥਾੜ ਲੱਗੇ ਆ ਇੰਨੀਆਂ ਕੀ ਗੀਮ ਤੇ ਗੱਲਾਂ ਕਿਹਦਾ ਆਖੇ ਮਹਾਰਾਜਾ ਜਗਤ ਸਿੰਘ ਵੈਰਵ ਜੀ ਕਾਲ ਖਾਲਸਾ ਉਹ ਭਾਈ ਫਤਿਹ